ਬਿਹਾਰ ਦੇ ਵਿੱਚ ਵੱਡਾ ਬਵਾਲ ਹੋਇਆ ਹੈ। ਪੁਲਿਸ ਨੇ prashant kishore ਨੂੰ ਹਿਰਾਸਤ ਵਿੱਚ ਲੈ ਲਿਆ। ਪੁਲਿਸ ਨੇ ਮਰਨ ਵਰਤ ਤੇ ਬੈਠੇ prashant kishore ਨੂੰ ਚੁੱਕਿਆ। ਦੇਰ ਰਾਤ ਗਾਂਧੀ ਮੈਦਾਨ ਤੋਂ ਹਿਰਾਸਤ ਵਿੱਚ ਲਿਆ ਗਿਆ। ਗਾਂਧੀ ਮੈਦਾਨ ਦੇ ਵਿੱਚ ਚਾਰ ਦਿਨਾਂ ਤੋਂ ਦਰਅਸਲ ਭੁੱਖ ਹੜਤਾਲ ਤੇ ਬੈਠੇ ਹੋਏ ਸਨ prashant kishore. B P S C ਦੇ ਮੁੱਦੇ ਤੇ ਮਰਨ ਵਰਤ ਤੇ ਬੈਠੇ ਸਨ prashant kishore. ਪਟਨਾ ਪੁਲਿਸ ਨੇ ਦੇਰ ਰਾਤ ਪ੍ਰਦਰਸ਼ਨ ਵਾਲੀ ਥਾਂ ਨੂੰ ਖਾਲੀ ਕਰਵਾ ਦਿੱਤਾ। ਪਟਨਾ ਦੇ ਵਿੱਚ prashant kishore ਦੇ ਸਮਰਥਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪਟਨਾ ਏਮਜ਼ ਦੇ ਵਿੱਚ prashant kishore ਦਾ ਚੈੱਕਅਪ ਕੀਤਾ ਗਿਆ। ਜਾਨ ਸੂਰਜ ਨੇ ਪੁਲਿਸ ਤੇ ਉਸ ਨੂੰ ਥੱਪੜ ਮਾਰਨ ਦਾ ਦੋਸ਼ ਲਾਇਆ। ਪੁਲਿਸ ਨੇ prashant kishore ਤੇ ਥੱਪੜ ਮਾਰਨ ਦਾ ਦੋਸ਼ ਲਗਾਇਆ। ਤਾਂ ਬਿਹਾਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਇਹ ਵੱਡਾ ਬਵਾਲ ਜੋ ਕਿ ਬਿਹਾਰ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ, ਜਦੋਂ ਪੁਲਿਸ ਦੇ ਵੱਲੋਂ prashant kishore ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਆ ਵੱਡੀ ਗਿਣਤੀ ਵਿੱਚ ਜਿਹੜੀ ਕਿ ਪੁਲਿਸ ਫੋਰਸ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ। ਆ ਪੁਲਿਸ ਨੇ ਮਰਨ ਵਰਤ ਤੇ ਬੈਠੇ prashant kishore ਨੂੰ ਇਸ ਜਗ੍ਹਾ ਤੋਂ ਚੁੱਕ ਲਿਆ। ਦੇਰ ਰਾਤ ਗਾਂਧੀ ਮੈਦਾਨ ਤੋਂ ਚੁੱਕ ਕੇ prashant kishore ਨੂੰ ਪੁਲਿਸ ਦੇ ਵੱਲੋਂ ਆ ਹਿਰਾਸਤ ਵਿੱਚ ਲਿਆ ਗਿਆ। ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। prashant kishore, ਉਸ ਦੇ ਨਾਲ ਆ ਹੋਰ ਵਰਕਰ ਸਾਥੀ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਗਾਂਧੀ ਮੈਦਾਨ ਦੇ ਵਿੱਚ ਚਾਰ ਦਿਨਾਂ ਤੋਂ ਦਰਅਸਲ prashant kishore ਜੋ ਕਿ ਆ ਭੁੱਖ ਹੜਤਾਲ ਤੇ ਬੈਠੇ ਹੋਏ ਸਨ। ਆ B P S C ਦੇ ਮੁੱਦੇ ਤੇ ਉਹਨਾਂ ਦੇ ਵੱਲੋਂ ਮਰਨ ਵਰਤ ਰੱਖਿਆ ਗਿਆ ਸੀ। ਪਟਨਾ ਪੁਲਿਸ ਨੇ ਦੇਰ ਰਾਤ ਪ੍ਰਦਰਸ਼ਨ ਵਾਲੀ ਥਾਂ ਨੂੰ ਜਿਹੜਾ ਕਿ ਇਸ ਦੇ ਬਾਅਦ ਖਾਲੀ ਵੀ ਕਰਵਾ ਦਿੱਤਾ। ਉੱਥੇ ਪਟਨਾ ਦੇ ਵਿੱਚ prashant kishore ਦੇ ਸਮਰਥਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪਟਨਾ ਏਮਜ਼ ਦੇ ਵਿੱਚ prashant kishore ਦਾ ਜੋ ਕਿ ਚੈੱਕਅਪ ਹੋਇਆ। ਜਾਨ ਸੂਰਜ ਨੇ ਪੁਲਿਸ ਤੇ ਉਸ ਨੂੰ ਥੱਪੜ ਮਾਰਨ ਤੱਕ ਦੇ ਵੀ ਜੋ ਕਿ ਆ ਦੋਸ਼ ਲਗਾਏ ਨੇ। ਤਾਂ ਇਸੇ ਨੂੰ ਲੈ ਕੇ ਇਸੇ ਪੂਰੇ ਮੁੱਦੇ ਤੇ ਬਿਹਾਰ ਦੀ ਸਿਆਸਤ ਜਿਹੜੀ ਕਿ ਭਖਦੀ ਹੋਈ ਆ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਉਸ ਵੇਲੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਦੋਂ ਪੁਲਿਸ ਦਾ ਇਹ ਪੂਰਾ ਐਕਸ਼ਨ ਨਜ਼ਰ ਆਉਂਦਾ ਹੈ। prashant kishore ਨੂੰ ਜੋ ਕਿ ਧਰਨੇ ਵਾਲੀ ਜਗ੍ਹਾ ਤੋਂ, ਮਰਨ ਵਰਤ ਵਾਲੀ ਜਗ੍ਹਾ ਤੋਂ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਦਰਅਸਲ ਦੇਰ ਰਾਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜੋ ਕਿ ਇਸ ਜਗ੍ਹਾ ਤੇ ਪਹੁੰਚਦੀ ਹੈ, ਜਿੱਥੇ ਕਿ ਦੇਰ ਰਾਤ ਗਾਂਧੀ ਮੈਦਾਨ ਤੋਂ prashant kishore ਨੂੰ ਹਿਰਾਸਤ ਵਿੱਚ ਲਿਆ ਗਿਆ।
अरे बात लीजिए ना, बात लीजिए ना, पीछे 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 करो, पीछे करो। आप नहीं है।
चलिए चलिए चलिए, ठीक है, जा रहे हैं। अरे अरे भाई साहब, आराम से, आराम से लो, आराम से, आराम से लो।
गिर गए, गिर गए, गिर गए, आराम से एकदम, आराम से एकदम, आराम से। कहाँ ले जा रहे हैं?
कोई फोर्स नहीं करना, कोई फोर्स नहीं। मैं करना है, हम पीसफुली लेते हो, चलो पीसफुली। ये क्या कर रहे हो? अरे आओ लगो ना भाई, कहाँ चलो चलो, तुम लोग पीछे क्या? अरे ले चलो, छोड़िए भाई, हाँ चलो। अरे गाड़ी किधर है गाड़ी? हट जा, हट जा, लेकर आओ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ, ਜੋ ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ, ਜਨਤਾ ਦੇ ਨਾਲ ਜੁੜੀ ਹੋਈ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਕਿ ਹਰ ਰੋਜ਼ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਪੰਜਾਬ ਦੇ ਵਿੱਚ ਅੱਜ ਤੋਂ ਮੁੜ ਤੋਂ ਚੱਕਾ ਜਾਮ ਹੋਣ ਜਾ ਰਿਹਾ। ਤਿੰਨ ਦਿਨਾਂ ਦੇ ਲਈ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਵੇਗਾ। ਪਨਬੱਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਅੱਠ ਜਨਵਰੀ ਤੱਕ ਬੰਦ ਦਾ ਐਲਾਨ ਕੀਤਾ ਗਿਆ। ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਲੰਮੇ ਸਮੇਂ ਤੋਂ, ਕਿਉਂਕਿ ਪੈਂਡਿੰਗ ਮੰਗਾਂ ਨੂੰ ਲੈ ਕੇ ਇਹ ਹੜਤਾਲ ਕਰਮਚਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜੋ ਪਬਲਿਕ ਟਰਾਂਸਪੋਰਟ ਦੇ ਜ਼ਰੀਏ ਸਫ਼ਰ ਕਰਦੇ ਨੇ, ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ, ਬੱਸਾਂ ਦੇ ਵਿੱਚ ਸਫ਼ਰ ਕੀਤਾ ਜਾਂਦਾ ਤੇ ਉਹਨਾਂ ਲੋਕਾਂ ਵਾਸਤੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ। ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਉਂਕਿ ਤਿੰਨ ਦਿਨਾਂ ਦੇ ਲਈ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਣ ਜਾ ਰਿਹਾ। ਪਨਬੱਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਦਾ ਜੋ ਕਿ ਐਲਾਨ ਕੀਤਾ ਗਿਆ ਤੇ ਅੱਠ ਜਨਵਰੀ ਤੱਕ ਇਹ ਬੰਦ ਦਾ ਐਲਾਨ ਹੈ ਤੇ ਲੋਕਾਂ ਨੂੰ ਇਸ ਦੌਰਾਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਉਂਕਿ ਲੰਮੇ ਸਮੇਂ ਤੋਂ ਪੈਂਡਿੰਗ ਮੰਗਾਂ ਨੂੰ ਲੈ ਕੇ ਕਰਮਚਾਰੀਆਂ ਦੇ ਵੱਲੋਂ ਇਹ ਹੜਤਾਲ ਕੀਤੀ ਜਾ ਰਹੀ ਹੈ। ਜੇਕਰ ਪੂਰੀ ਹੜਤਾਲ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਸਤਾਈ ਸੌ ਬੱਸਾਂ ਦਾ ਚੱਕਾ ਜਾਮ ਰਹੇਗਾ। ਇਸ ਤੋਂ ਸਮਝਿਆ ਜਾ ਸਕਦਾ ਹੈ ਕਿ ਜੇਕਰ ਸਤਾਈ ਸੌ ਬੱਸਾਂ ਸੜਕਾਂ ਤੇ ਨਹੀਂ ਦੌੜਨਗੀਆਂ, ਜੇਕਰ ਬੱਸਾਂ ਨਹੀਂ ਚੱਲਣਗੀਆਂ ਤਾਂ ਜਿਹੜੇ ਬੱਸਾਂ ਦੇ ਵਿੱਚ ਹਰ ਰੋਜ਼ ਸਫ਼ਰ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਦਰਅਸਲ ਇਹ ਕੱਚੇ ਕਰਮਚਾਰੀ ਨੇ ਜਿਨ੍ਹਾਂ ਦੇ ਵੱਲੋਂ ਕਿ ਰੈਗੂਲਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਕਾਫੀ ਸਮੇਂ ਤੋਂ ਲਗਾਤਾਰ ਪਹਿਲਾਂ ਵੀ ਕਈ ਵਾਰ ਚੱਕਾ ਜਾਮ ਕਰ ਚੁੱਕੇ ਨੇ, ਪਹਿਲਾਂ ਵੀ ਕਈ ਵਾਰ ਇਸ ਤਰੀਕੇ ਨਾਲ ਹੜਤਾਲ ਕੀਤੀ ਜਾ ਚੁੱਕੀ ਹੈ, ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਇੱਕ ਵਾਰ ਫਿਰ ਹੁਣ ਇਹ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਤਿੰਨ ਦਿਨਾਂ ਲਈ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਜੋ ਕਿ ਮੁਲਾਜ਼ਮਾਂ ਦੇ ਵੱਲੋਂ, ਕਰਮਚਾਰੀਆਂ ਦੇ ਵੱਲੋਂ ਕੀਤਾ ਜਾਵੇਗਾ। ਅੱਠ ਜਨਵਰੀ ਤੱਕ ਇਹ ਬੰਦ ਦਾ ਐਲਾਨ ਕੀਤਾ ਗਿਆ। ਤਾਂ ਸਿੱਧੇ ਤੌਰ ਤੇ ਇਹ ਖਬਰ ਆਮ ਲੋਕਾਂ ਦੇ ਨਾਲ ਵੀ ਜੁੜੀ ਹੋਈ ਹੈ ਜਿਹਨੇ ਜਿਹੜੇ ਕਿ ਹਰ ਰੋਜ਼ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਜੇਕਰ ਤੁਸੀਂ ਬੱਸ ਦੇ ਵਿੱਚ ਸਫ਼ਰ ਕਰਨਾ ਚਾਹੁੰਦੇ ਹੋ, ਬੱਸ ਸਟੈਂਡ ਤੇ ਜਾਣ ਦੀ ਤੁਹਾਡੇ ਵੱਲੋਂ ਜਿਹੜੀ ਇਹ ਪਲਾਨਿੰਗ ਕੀਤੀ ਜਾ ਰਹੀ ਹੈ ਤਾਂ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਅੱਜ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਸਿੱਖ ਸੰਗਤਾਂ ਦੇ